ਤਾਂ ਪਿਛਲੇ ਕਈ ਸਾਲਾਂ ਤੋਂ ਲਾਪਤਾ ਹੋਏ ਨੌਜਵਾਨ ਦੀ ਲਾਸ਼ ਪਿੰਡ ਦੀ ਨਹਿਰ ਦੇ ਵਿੱਚੋਂ ਮਿਲੀ ਹੈ। ਲਾਸ਼ ਮਿਲਣ ਕਰਕੇ ਇਲਾਕੇ ਦੇ ਵਿੱਚ ਦਹਿਸ਼ਤ ਦਾ ਮਾਹੌਲ ਹੈ। ਮ੍ਰਿਤਕ ਦੀ ਪਹਿਚਾਣ ਗੁਰਪਿਆਰ ਸਿੰਘ ਪੁੱਤਰ ਗੁਰਮੁਖ ਸਿੰਘ ਵਾਸੀ ਪਿੰਡ ਮਾੜੀ ਗੌੜ ਸਿੰਘ ਵਜੋਂ ਹੋਈ ਹੈ। ਪੁਲਿਸ ਦੇ ਵੱਲੋਂ ਲਾਸ਼ ਨੂੰ ਕਬਜ਼ੇ ਦੇ ਵਿੱਚ ਲੈ ਕੇ ਪੋਸਟਮਾਰਟਮ ਦੇ ਲਈ ਸਿਵਲ ਹਸਪਤਾਲ ਪੱਟੀ ਭੇਜ ਕੇ ਅਗਲੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਸੋ ਨਹਿਰ ਦੇ ਵਿੱਚੋਂ ਮਿਲੀ ਹੈ ਨੌਜਵਾਨ ਦੀ ਲਾਸ਼, ਜਿੱਥੇ ਕਿ ਕਈ ਸਾਲਾਂ ਤੋਂ ਲਾਪਤਾ ਸੀ ਇਹ ਨੌਜਵਾਨ। tarntaran ਦੇ ਵਿੱਚ ਇਸ ਨੌਜਵਾਨ ਦੀ ਲਾਸ਼ ਨੂੰ ਬਰਾਮਦ ਕਰ ਲਿਆ ਗਿਆ ਹੈ। ਫਿਲਹਾਲ ਜਾਂਚ ਜਿਹੜੀ ਕਿ ਉਹ ਜਾਰੀ ਹੈ।
ਆ ਜਿਹੜੇ ਨੌਜਵਾਨ ਦੀ dead body ਜਿਹੜੀ ਬਰਾਮਦ ਹੋਈ ਆ, ਕੀ ਨਾਮ ਹੈ ਉਹਦਾ?
ਉਹਦਾ ਨਾਮ ਗੁਰਪ੍ਰਤਾਪ ਸਿੰਘ ਜੀ,
ਅੱਛਾ, ਕਿਹੜਾ ਪਿੰਡ ਹੈ ਉਹਦਾ?
ਮਾੜੀ ਗੌਰ ਸਿੰਘ।
ਤੇ ਕਿੱਥੋਂ ਬਰਾਮਦ ਕਿੱਥੋਂ ਹੋਈ ਲਾਸ਼?
ਇਹ ਡਰੈਨ ਦੇ ਉੱਤੋਂ ਹੋਈ ਆ ਜੀ, ਤੀਜਾ ਦਿਨ ਅੱਜ ਹੋ ਗਿਆ।
ਅੱਛਾ, ਕਿੰਨੇ ਕੁ ਵਜੇ ਦੀ ਘਟਨਾ ਜਦੋਂ ਬਰਾਮਦ ਹੋਈ ਹੈ?
ਇਹ ਗਿਆਰਾਂ ਵਜੇ ਮੈਂ ਘਰੋਂ ਚੁੱਕ ਕੇ ਖੜਿਆ ਜੀ, ਸਾਢੇ ਗਿਆਰਾਂ।
ਅੱਛਾ,
ਮੁੜ ਕੇ ਉਹਦੇ ਬਾਅਦ ਦੇ ਵਿੱਚ ਪੁਲਿਸ ਨੇ ਬਹੁਤ ਜ਼ਿਆਦਾ ਕੈਮਰੇ ਫੋਲੇ, ਅਸੀਂ ਬਹੁਤ ਜ਼ਿਆਦਾ ਕੈਮਰੇ ਫੋਲੇ, ਕਿਸੇ ਕੈਮਰੇ ਦੇ ਵਿੱਚ ਵੀ ਨਹੀਂ ਆਇਆ ਜੀ।
ਤੇ ਅੱਜ ਕਿੱਦਾਂ ਪਤਾ ਲੱਗਾ ਵੀ ਇੱਥੇ ਹੈ ਮੁੰਡਾ?
ਅੱਜ ਹੀ ਇਹ ਮੁੰਡੇ ਸਾਰੇ ਪਏ ਘਰੇ ਸੀ, ਮੁੰਡੇ ਆਂਦੇ ਵੀ ਚਲੋ ਡਰੈਨ ਨਾਲ ਚੱਲੀਏ, ਕਿ ਡਰੈਨ ਤੇ ਵੇਖ ਕੇ ਆਈਏ। ਜਦੋਂ ਇੱਥੇ ਗਾਂਹ ਤੁਰੇ ਆਏ ਤੇ ਅਗਲੇ ਬੰਨੇ ਆਣ ਕੇ ਵੇਖਿਆ ਤੇ ਪਾਣੀ ਦੇ ਵਿੱਚ ਪਿਆ ਜੀ।
ਘਰ ਤੋਂ ਕਿਲੋਮੀਟਰ ਦੂਰ। ਤੇ ਕੋਈ ਸੱਟ ਦਾ ਨਿਸ਼ਾਨ ਕੋਈ?
ਸਰ ਦਾ ਨਿਸ਼ਾਨ ਕੋਈ ਨਹੀਂ, ਇੱਕ ਉਹਦੀਆਂ ਅੱਖਾਂ ਦੇ ਵਿੱਚੋਂ ਖੂਨ, ਕੰਨਾਂ 'ਚੋਂ ਖੂਨ ਨਿਕਲਦਾ ਤੇ ਇੱਕ ਨੱਕ 'ਚੋਂ ਨਿਕਲਦਾ ਜੀ।
ਹਮ, ਤੇ ਆਸ਼ੰਕਾ ਕੀ ਆ ਵੀ ਕੋਈ ਕਤਲ ਕੀਤਾ ਗਿਆ ਤਾਂ?
ਹਾਂਜੀ, ਸ਼ੱਕ ਤੇ ਇਹੋ ਹੀ ਹੈ ਜੀ, ਕਤਲ ਕੀਤਾ ਗਿਆ।
ਕੀ ਮੰਗ ਕਰਦੇ ਹੋ?
ਮੰਗ ਉਹਦੀ ਇਹੋ ਹੀ ਹੈ ਜੀ, ਛੋਟੀਆਂ ਉਹਦੀਆਂ ਤਿੰਨ ਭੈਣਾਂ ਨੇ, ਕੱਲਾ ਕੱਲਾ ਭਰਾ ਆ ਤੇ ਬਹੁਤ ਜ਼ਿਆਦਾ ਉਹਨਾਂ ਨਾਲ ਧੱਕਾ ਹੋਇਆ ਹੈ।
ਹੂੰ
ਧੱਕੇ ਦੇ ਕੋਈ ਨਾ ਕੋਈ ਗੱਲਬਾਤ ਕੀਤੀ ਜਾਵੇ।
ਬੋਡੀ ਬਰਾਮਦ ਹੋਈ ਹੈ ਮੜੀ ਗੌਰ ਸਿੰਘ ਨਹਿਰ ਤੋਂ, ਸਰ ਕੀ ਮਾਮਲਾ ਕੀ ਹੈ ਉਹ ਪੂਰਾ ਸਰ?
ਇਹ ਪਰਸੋਂ ਰੋਜ਼ ਤੋਂ ਨਾ ਜਿਹੜਾ ਇੱਕ ਬੱਚਾ ਆ, ਇਹਦੇ ਮਾਪੇ ਤੇ ਲੇਬਰ ਦਾ ਕੰਮ ਕਰਦੇ ਆ। ਫਾਦਰ ਕਿਸੇ ਦੇ ਨਾਲ ਮਿਹਨਤ ਮਜ਼ਦੂਰੀ ਦਾ ਕੰਮ ਕਰਦਾ ਤੇ ਮਾਤਾ ਕਬਾੜੀ ਦੀ ਦੁਕਾਨ ਤੇ ਲੱਗੀ ਹੋਈ ਹੈ। ਇਹਦੀ ਭੈਣ ਜਿਹੜੀ ਆ ਉਹ ਦਵਾਈ ਲੈਣ ਗਈ ਆ ਤੇ ਬੱਚਾ ਬਾਹਰ ਬੱਚਿਆਂ ਨਾਲ ਹੀ ਖੇਡਦਾ ਏ। ਗਿਆਰਾਂ ਕੁ ਵਜੇ ਦੇ ਕਰੀਬ ਬੱਚਾ ਘਰ ਨਹੀਂ ਆਇਆ ਤੇ ਭੈਣ ਜਿਹੜੀ ਬਾਰਾਂ ਇੱਕ ਵਜੇ ਆਈ ਆ। ਜਦੋਂ ਉਹਨੇ ਕੋਈ ਖਾਣਾ ਪੀਣਾ ਬਣਾਇਆ ਤੇ ਬੱਚੇ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਤੇ ਨਹੀਂ ਲੱਭਾ। ਫਿਰ ਉਹਨੇ ਪਿੰਡ ਦੇ ਵਿੱਚ ਪਤਾ ਕੀਤਾ ਤੇ ਈਵਨਿੰਗ ਟਾਈਮ ਇਹਨਾਂ ਨੇ ਪੁਲਿਸ ਨੂੰ ਇਨਫੋਰਮ ਕੀਤਾ। ਉਸ ਸੰਬੰਧੀ ਅ, ਜਿਹੜਾ ਥਾਣਾ ਅ, ਭਿੱਖੀਵਿੰਡ ਵਿਖੇ ਅ, ਜਿਹੜਾ ਨਾਬਾਲਗ ਬੱਚਾ ਗੁੰਮ ਹੋਣ ਤੇ ਜਿਹੜਾ ਕੇਸ ਰਜਿਸਟਰ ਕੀਤਾ ਗਿਆ। ਸੋ ਅੱਜ ਇਹਦੀ dead body ਜਿਹੜਾ ਪਿੰਡ ਦੇ ਨਾਲ ਹੀ ਇੱਕ ਜਿਹੜਾ ਗੰਦਾ ਨਾਲਾ ਜਾਂਦਾ ਹੈ, ਡਰੇਨ ਹੈਗੀ ਆ, ਉਹਦੇ ਵਿੱਚੋਂ ਬਰਾਮਦ ਹੋਈ ਹੈ। ਸੋ dead body ਕਬਜ਼ੇ 'ਚ ਲੈ ਕੇ ਪੋਸਟਮਾਰਟਮ ਵਾਸਤੇ ਭੇਜ ਦਿੱਤੀ ਗਈ ਹੈ। ਇਹਦਾ ਪੋਸਟਮਾਰਟਮ ਕਰਾ ਕੇ ਕਾਜ਼ ਆਫ death ਦਾ ਪਤਾ ਕੀਤਾ ਜਾਊਗਾ ਤੇ ਇਹਨੂੰ ਫਰਦਰ ਇਨਵੈਸਟੀਗੇਟ ਕਰਕੇ ਤੇ ਹੱਕੀ ਦੋਸ਼ੀਆਂ ਤੱਕ ਪਹੁੰਚਿਆ ਜਾਊਗਾ।
ਸਰ ਪਰਿਵਾਰ ਅਮ, ਦੇ ਕਹਿਣ ਦੇ ਮੁਤਾਬਕ ਜਿਹੜਾ ਆ ਬੱਚਾ ਆ ਉਹਨੂੰ ਚੁੱਕ ਕੇ ਲੈ ਕੇ ਗਿਆ ਹੈ, ਕੋਈ ਕੋਈ ਫਰਦਰ ਇਨਵੈਸਟੀਗੇਸ਼ਨ ਦੇ ਵਿੱਚ ਕੋਈ ਅਜਿਹੀ ਗੱਲ?
ਦੇਖੋ, ਕੱਲ ਦੋ ਕਿਸਮ ਦੀਆਂ ਜਿਹੜੀਆਂ ਇਨਵੈਸਟੀਗੇਸ਼ਨਸ ਮੌਕੇ ਤੇ ਆਈਆਂ ਸੀ। ਕੁਝ ਨੇ ਕਿਹਾ ਸੀ ਵੀ, ਅ, ਸਾਨੂੰ ਜਿਹੜਾ ਮੋਟਰਸਾਈਕਲ ਇੱਕ ਇਹਨਾਂ ਦੇ ਏਰੀਏ 'ਚ ਘੁੰਮਦਾ ਵੇਖਿਆ, ਪਰੰਤੂ ਉਹ ਜਿਹੜੇ ਸੀਸੀਟੀਵੀ ਕੈਮਰੇ ਲੱਗੇ ਨੇ ਪਿੰਡ ਨੂੰ ਆਉਣ ਜਾਣ ਵਾਲੇ ਸਾਰੇ ਰਸਤਿਆਂ ਤੇ, ਕੋਈ ਇੱਦਾਂ ਦੀ ਐਵੀਡੈਂਸ ਸਾਨੂੰ ਨਹੀਂ ਮਿਲੀ ਉਦੋਂ ਦੇ ਮੌਕੇ ਦੇ ਹਿਸਾਬ ਨਾਲ। ਚਲੋ ਇਹਦੀਆਂ ਜਿਹੜੀਆਂ ਟੀਮਾਂ ਲੱਗੀਆਂ ਹੋਈਆਂ ਨੇ। ਤੋ ਇੱਕ ਇਹ ਬੱਚਿਆਂ ਨਾਲ ਖੇਡਦਾ ਸੀ, ਦੂਜੇ ਬੱਚਿਆਂ ਨੇ ਦੱਸਿਆ ਵੀ ਆਹ ਫਲਾਣੇ ਬੱਚੇ ਨਾਲ ਖੇਡਦਾ ਸੀ, ਤੇ ਉਹਦੇ ਕੋਲੋਂ ਵੀ ਪੁੱਛਗਿੱਛ ਕੀਤੀ, ਪਰੰਤੂ ਉਹ ਪੁਲਿਸ ਨੂੰ ਵੇਖ ਕੇ ਕੱਲ੍ਹ ਘਬਰਾ ਗਿਆ ਸੀ। ਸੋ ਇਹਨੂੰ ਹਰ ਪਹਿਲੂ ਦੇ ਆਧਾਰ ਤੇ ਜਿਹੜਾ ਸੱਚ ਨੂੰ ਸਾਹਮਣੇ ਲਿਆ ਕੇ ਤੇ ਇਹਦੀ ਕਾਰਵਾਈ ਅਮਲ 'ਚ ਲਿਆਂਦੀ।